DIG Harcharan Singh Bhullar court ਦੇ ਵਿੱਚ ਕਹਿੰਦੇ ਨੇ, ਜਿਹੜਾ ਮੇਰੇ ਘਰੋਂ ਸੋਨਾ ਤੇ ਪੈਸਾ ਮਿਲਿਆ ਉਹ ਮੇਰਾ ਨਹੀਂ ਹੈਗਾ। DIG Bhullar ਸਾਹਿਬ ਨੇ ਇਹ ਨਹੀਂ ਦੱਸਿਆ ਜੀ ਉਹ ਪੈਸਾ ਹੈ ਕਿਹਦਾ ਜੀ?
ਉਹ ਸਭ ਤੋਂ ਵੱਡੀ ਗੱਲ ਹੈ ਕਿ ਉਹ ਤੇ CBI ਵਾਲੇ ਦੱਸ ਹੀ ਦੇਣਗੇ, ਜਦੋਂ ਉਹਨਾਂ 13 ਜਾਂ 14 ਤਰੀਕ ਨੂੰ ਚਲਾਨ ਪੇਸ਼ ਕੀਤਾ ਕੋਰਟ ਦੇ ਵਿੱਚ, ਉਹ ਦੱਸ ਦੇਣਗੇ ਕਿ ਜਿਹੜਾ 7.5 ਕਰੋੜ ਰੁਪਈਆ ਉਹ ਕਿਹਦਾ ਸੀ, ਘਰੋਂ ਮਿਲਿਆ ਹੈਗਾ। ਪਤਾ ਨਹੀਂ ਹੁਣ ਸਾਰਾ ਭੁੱਲਰ ਪਰਿਵਾਰ ਸ਼ਾਇਦ ਸੁੱਤਾ ਹੋਵੇ ਤੇ ਦੀਵਾਲੀ ਦੇ ਮਹੀਨੇ ਲక్ష్ਮੀ ਆਈ ਹੋਵੇ, ਉਹ ਰੱਖ ਗਈ ਹੋਵੇ।
ਰੱਬ ਕੋਈ ਰੱਖ ਗਿਆ ਹੋਵੇ।
ਨਹੀਂ, ਲక్ష్ਮੀ ਆਉਂਦੀ ਦੀਵਾਲੀ ਵਾਲੇ ਦਿਨ, ਹਨਾ?
ਅੱਛਾ ਜੀ,
ਕਹਿੰਦੇ ਹੁੰਦੇ ਨੇ ਦੀਵਾਲੀ ਦੇ ਦਿਨ ਦਰਵਾਜ਼ੇ ਖੁੱਲ੍ਹੇ ਰੱਖੋ, ਬੂਹੇ ਬਾਰੀਆਂ ਖੋਲ੍ਹ ਕੇ ਰੱਖੋ, ਖਿੜਕੀਆਂ ਖੋਲ੍ਹ ਕੇ।
ਹਾਂਜੀ ਹਾਂਜੀ, ਹਾਂ।
ਤੇ ਕੀ ਪਤਾ ਲక్ష్ਮੀ ਆਈ ਹੋਵੇ ਤੇ 7.5 ਕਰੋੜ ਰੁਪਈਆ ਰੱਖ ਗਈ ਹੋਵੇ, ਗਹਿਣੇ ਵੀ ਰੱਖ ਗਈ ਹੋਵੇ, ਪ੍ਰਾਪਰਟੀਆਂ ਦੇ ਕਾਗਜ਼ ਪੱਤਰ ਵੀ ਰੱਖ ਗਈ ਹੋਵੇ।
ਪਰ ਉਹ ਦੀਵਾਲੀ ਤੋਂ ਪਹਿਲਾਂ ਹੀ ਫੜੇ ਗਏ।
ਨਹੀਂ, ਦੀਵਾਲੀ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈਗੀ ਨਾ ਜੀ।
ਅੱਛਾ ਜੀ, ਅਫਸਰਾਂ ਦੀ ਪਹਿਲਾਂ ਇਹਨਾਂ ਦੀ।
ਹਾਂ, ਕਈਆਂ ਦੀ ਦੀਵਾਲੀ ਵਾਲੇ ਦਿਨ ਦੀਵਾਲੀ ਹੁੰਦੀ, ਕਈਆਂ ਦੀ ਦੀਵਾਲੀ ਪਹਿਲਾਂ ਹੀ ਸ਼ੁਰੂ ਹੋ ਜਾਂਦੀ, ਕਈਆਂ ਦਾ ਦਿਵਾਲਾ ਨਿਕਲ ਜਾਂਦਾ।
ਜੀ।
ਹੁਣ ਕਿਉਂਕਿ ਚਲੋ ਉਹਨਾਂ ਦਾ ਰਾਈਟ ਆ ਕਿ ਚੁਣੌਤੀ ਦੇਣੀ, ਉਹਨਾਂ ਨੇ ਅੱਜ ਜਿਹੜੀ ਪਟੀਸ਼ਨ ਪਾਈ ਹੈ, ਜਿਹਦਾ 26 ਤਰੀਕ ਨੂੰ ਉੱਤੇ ਨੋਟਿਸ ਹੋਇਆ, ਉਹਦੇ ਦੇਖੋ ਉਹਨਾਂ ਨੇ ਤਿੰਨ ਚਾਰ ਪ੍ਰੇਅਰ ਕੀਤੀ ਹੈ, ਦਲੀਲਾਂ ਦਿੱਤੀਆਂ ਨੇ। ਕਿ ਇੱਕ ਤੇ ਉਹ ਕਹਿੰਦੇ ਨੇ ਕਿ ਦਿੱਲੀ ਜਿਹੜਾ ਹੈਗਾ, ਜਿਸ ਐਕਟ ਦੇ ਤਹਿਤ, 1946 ਦੇ ਐਕਟ ਦੇ ਤਹਿਤ CBI ਬਣੀ ਆ, ਉਹ ਮੇਰੇ ਤੇ ਪਰਚਾ ਨਹੀਂ ਸੀ ਦਰਜ ਕਰ ਸਕਦੀ ਹੈਗੀ। ਉਹ ਕਹਿੰਦੇ ਕਿ ਇਹ ਜਿਹੜਾ ਕੇਸ ਹੈ ਸਰਹੰਦ ਦੇ ਵਿੱਚ ਹੈ, ਸਰਹੰਦ ਪੰਜਾਬ ਦੇ ਵਿੱਚ ਹੈ, ਤੇ ਪੰਜਾਬ ਸਰਕਾਰ ਤੋਂ ਇਹਨਾਂ ਨੇ ਮਨਜ਼ੂਰੀ ਨਹੀਂ ਲਈ ਹੈਗੀ, ਕਿਉਂਕਿ ਪੰਜਾਬ ਸਰਕਾਰ ਨੇ ਐਕਟ ਪਾਸ ਕੀਤਾ ਹੋਇਆ ਕਿ CBI ਸਾਡੀ ਮਨਜ਼ੂਰੀ ਤੋਂ ਬਗੈਰ ਕੇਸ ਰਜਿਸਟਰ ਨਹੀਂ ਕਰ ਸਕਦੀ, ਬੰਦਾ ਨਹੀਂ ਗ੍ਰਿਫਤਾਰ ਕਰ ਸਕਦੀ ਹੈਗੀ। ਇਸ ਕਰਕੇ ਇਹ ਜਿਹੜਾ ਵਾ ਇਹਨੂੰ ਮੈਂ ਚੁਣੌਤੀ ਦਿੰਦਾ, ਇਹ ਕੇਸ ਹੀ ਗਲਤ ਆ, CBI ਨਾ ਮੇਰੇ ਖਿਲਾਫ ਕੇਸ ਰਜਿਸਟਰ ਕਰ ਸਕਦੀ ਤੇ ਨਾ ਹੀ ਮੈਨੂੰ ਫੜ ਸਕਦੀ ਸੀ। ਦੂਜੀ ਗੱਲ ਉਹ ਕਹਿੰਦੇ ਕਿ ਜਿਹੜਾ ਮੇਰੇ ਘਰ ਉਹ ਮੇਰਾ ਨਹੀਂ ਹੈਗਾ। ਉਹ ਹੁਣ CBI ਦੱਸੇਗੀ ਕੋਰਟ ਦੇ ਵਿੱਚ 26 ਤਰੀਕ ਨੂੰ ਕਿ ਇਹਦੇ ਘਰੋਂ ਜਿਹੜਾ ਪੈਸਾ ਮਿਲਿਆ ਕਿਹਦਾ ਕਿਹਦਾ, ਬੈਂਕ ਖਾਤੇ ਕਿਹਦੇ, ਬੈਂਕ ਖਾਤੇ ਕਿਹਦੇ ਕਿ ਕਿਹਦੇ ਨੇ ਨਹੀਂ ਹੈ। ਉਹਦੇ ਇੱਕ ਗੱਲ ਚੇਤੇ ਆ ਗਈ, ਜਦੋਂ 17 ਦੀਆਂ ਇਲੈਕਸ਼ਨ ਸੀ ਨਾ ਵਿਧਾਨ ਸਭਾ ਦੀਆਂ, ਤੇ ਨਵਜੋਤ ਸਿੰਘ ਸਿੱਧੂ ਦੀਨਾ ਨਗਰ ਸੰਬੋਧਨ ਕਰਦੇ ਸੀ ਰੈਲੀ ਨੂੰ, ਉਦੋਂ ਜਿਹੜੇ ਸੁੱਚਾ ਸਿੰਘ ਲੰਗਾਹ ਅਕਾਲੀਆਂ ਦੇ, ਉਹਦੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ, ਹਨਾ, ਕਿਸੇ ਨੇ ਬੜੀ ਮਾੜੀ ਹਨਾ ਫਿਲਮ ਜਿਹੜੀ ਰਿਲੀਜ਼ ਹੋਈ ਸੀ ਉਹਦੀ ਨਾ, ਉਹਦੇ ਨਾਲ ਕਾਂਗਰਸ ਨੂੰ ਫਾਇਦਾ ਵੀ ਹੋਇਆ ਸੀ ਵੈਸੇ। ਉਹ ਕਿਵੇਂ ਰਿਲੀਜ਼ ਹੋਈ ਉਹ ਸਾਰਿਆਂ ਨੂੰ ਪਤਾ ਹੈਗਾ। ਤੇ ਉਹਨੇ ਜੋ ਮੀਡੀਆ ਵਾਲਿਆਂ ਨੇ ਗੱਲਬਾਤ ਕੀਤੀ ਸੀ ਨਾ, ਉਹ ਕਹਿੰਦੇ ਮੇਰੀ ਨਹੀਂ ਹੈਗੀ, ਹੈ ਨਾ। ਤੇ ਉਹ ਨਵਜੋਤ ਸਿੱਧੂ ਵੀ ਉਸ ਰੈਲੀ ਦੇ ਵਿੱਚ ਕਿਸੇ ਨੇ ਪੁੱਛ ਲਿਆ ਹੋਊਗਾ ਜਾਂ ਸੰਬੋਧਨ, ਕਹਿੰਦੇ ਚਲੋ ਜੇ ਤੇਰੀ ਨਹੀਂ ਹੈਗੀ, ਢਿੱਡ ਕਿਹਦਾ ਸੀ?
ਗੋਗੜ।
ਗੋਗੜ ਕੇ ਦੀ, ਗੋਗੜ ਤੇ ਤੇਰੀ।
ਗੋਗੜ ਤੇਰੀ।
ਹੁਣ ਹਰਚੰਦ ਸਿੰਘ ਭੁੱਲਰ ਸਾਹਿਬ ਦਾ ਵੀ ਆ ਵੀ ਜੇ ਤੁਹਾਡੇ ਨਹੀਂ ਪੈਸੇ ਤਾਂ ਕਿਹਦੇ ਆ, ਉਹ ਤੁਹਾਨੂੰ ਦੱਸਣਾ ਪਊਗਾ ਨਾ। ਹੁਣ ਹੋਰ ਕਿਸੇ ਦੇ ਘਰ ਤੇ ਨਹੀਂ, ਕ੍ਰਿਸ਼ਨ ਦੇ ਘਰ ਤੇ ਮਿਲਿਆ ਨਹੀਂ 7.5 ਕਰੋੜ, ਹੈ ਨਾ। ਉਹ ਹੁਣ ਅਪੀਲ ਜਦੋਂ ਕਰਨੀ, ਉਹ ਹੁਣ ਆਪੇ CBI ਦਾ ਵਕੀਲ ਹੈ, CBI ਆਪੇ ਡਿਫੈਂਡ ਕਰੇਗੀ ਵੀ ਨਾ ਮੇਰੇ ਘਰ ਜਿਹੜੇ ਕਹਿੰਦੇ ਪੈਸੇ ਆ ਨਾ ਗਹਿਣਾ ਗੱਟਾ, ਉਹ ਕਿਹਦਾ, ਘੜੀਆਂ ਕਿਹਦੀਆਂ ਹੈਗੀਆਂ, ਜਾਂ ਮਹਿੰਗੀ ਸਕੌਚ ਕਿਹੜੀ ਹੈਗੀ ਆ ਨਾ, ਸਿੰਗਲ ਮੋਲਟ ਜਾਂ ਡਬਲ ਮੋਲਟ ਹੈ, ਜਾਂ ਆਇਰਲੈਂਡ ਦੀ ਆ ਜਾਂ ਸਕਾਟਲੈਂਡ ਦੀ ਆ, ਕਿਹਦੀ ਆ ਨਾ, ਉਹ ਆਪੇ ਦੱਸ ਦੇਣਗੇ। ਹੁਣ ਦੂਜੀ ਗੱਲ ਹੈ ਕਿ ਇਸ ਕੇਸ ਦੇ ਵਿੱਚ ਉਹਨਾਂ ਨੂੰ ਕਹਿੰਦੇ ਕਿ ਮੇਰੀ ਨੇ, ਔਰ ਜਿਹੜਾ ਕੇਸ ਉਹਨਾਂ ਕਿਹਾ ਕਿ ਜਿਹੜਾ ਵਾ ਗਲਤ ਕੀਤਾ ਕਹਿੰਦੇ। ਨਾਲ ਦੂਜੀ ਗੱਲ ਹੈ ਕਿ ਇੱਕ ਕੇਸ ਗੁਨਾਹ ਦੇ ਵਿੱਚ ਦੋ FIR ਨਹੀਂ ਦਰਜ ਹੋ ਸਕਦੀਆਂ। ਉਹ ਕਹਿੰਦੇ ਇੱਕ CBI ਨੇ ਕਰ ਦਿੱਤੀ ਹੈਗੀ ਆ, ਇੱਕ ਪੰਜਾਬ ਵਿਜੀਲੈਂਸ ਬਿਊਰੋ ਨੇ ਕਰ ਦਿੱਤੀ ਆ। ਹੁਣ ਪੰਜਾਬ ਵਿਜੀਲੈਂਸ ਬਿਊਰੋ ਨੇ ਕਿਉਂ ਕੀਤੀ ਆ, ਇਹ ਸਾਰਾ ਜੱਗ ਜਾਣਦਾ ਹੈਗਾ। ਮਦਦ ਕਰਨ ਵਾਸਤੇ ਕੀਤੀ ਆ ਕਿ ਫਸਾਉਣ ਵਾਸਤੇ ਕੀਤੀ ਆ ਕਿ ਜਾਂ ਕਢਾਉਣ ਵਾਸਤੇ ਕੀਤੀ ਆ? ਕਿਉਂਕਿ CBI ਨੇ ਕੀ ਕੀਤਾ ਹੈਗਾ, 26 ਤਰੀਕ ਪਾਈ, ਟਾਈਮ 12:30 ਪਾ ਦਿੱਤਾ। ਉਹਨਾਂ ਨੇ ਚਲਾਕੀ ਕੀਤੀ, ਸੇਮ 29 ਡੇਟ ਪਾਤੀ, ਸ਼ਾਇਦ ਉਹ 29 ਨੂੰ ਪਰਚਾ ਦਾ ਟਾਈਮ 10:15 ਪਾ ਦਿੱਤਾ ਗਿਆ। ਫਿਰ ਉਹ ਲਿਖਦੇ ਕਿ 30 ਸਾਲਾਂ ਦੇ ਵਿੱਚ ਸਾਨੂੰ ਪ੍ਰਾਪਰਟੀ ਪਤਾ ਲੱਗੀ ਕਿ ਉਹ ਤੇ ਬੜੀ ਫਰਜ਼ੀ ਜਿਹੀ ਆ ਵਿਜੀਲੈਂਸ ਦੀ, ਬਾਅਦ ਚ ਅਪਲੋਡ ਵੀ ਨਹੀਂ ਕੀਤੀ ਹੈਗੀ, ਕੋਈ ਤਲਾਸ਼ੀ ਨਹੀਂ, ਕੋਈ ਨੋਟਿਸ ਨਹੀਂ, ਕੋਈ ਰੰਗੇ ਹੱਥੀਂ ਨਹੀਂ, ਕੁਝ ਕੁਝ ਹੈ ਨਹੀਂ।
ਸੂਤਰ ਸੀ।
ਹਾਂ, ਸੂਤਰ ਸੀ, ਅਖਬਾਰਾਂ ਸੂਤਰ ਜਾਂ ਸੁਣੀਆਂ ਸੁਣਾਈਆਂ ਗੱਲਾਂ ਸੂਤਰ, ਕੁਝ ਵੀ ਨਹੀਂ ਸੀ, ਫਿਰ ਵੀ ਪਰਚਾ ਦਰਜ ਕਰਤਾ। ਹੁਣ ਪੰਜਾਬ ਵਿਜੀਲੈਂਸ ਨੇ ਪਰਚਾ ਦਰਜ ਕਿਉਂ ਕੀਤਾ ਹੋਊਗਾ, ਕਿਹਦੇ ਕਹਿਣ ਤੇ ਕੀਤਾ ਹੋਊਗਾ, ਉਹ ਤੇ ਜਾਣਦਾ, ਪੰਜਾਬ ਪੁਲਿਸ ਵੀ ਜਾਣਦੀ ਹੈ, ਮਹਿਕਮਾ ਵੀ ਜਾਣਦਾ, CBI ਲਈ ਵੀ ਜਾਣਦੇ, ਪੰਜਾਬ ਸਰਕਾਰ ਵੀ ਜਾਣਦੀ, ਅਫਸਰ ਵੀ ਜਾਣਦੇ ਹੈਗੇ ਨੇ। ਹੁਣ ਇਹਨਾਂ ਚੀਜ਼ਾਂ ਪਹਿਲੂਆਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੇਰੇ ਖਿਲਾਫ ਪਰਚਾ ਨਹੀਂ ਦਰਜ, ਦੋ ਜਿਹੜੇ ਕੇਸ ਕਿਵੇਂ ਰਜਿਸਟਰਡ ਹੋ ਗਏ। ਹੁਣ ਅਦਾਲਤ ਨੇ ਦੇਖਣਾ ਕਿ ਕਿਹਦੀਆਂ ਦਲੀਲਾਂ ਦੇ ਵਿੱਚ ਦਮ ਆ, CBI ਦੀਆਂ ਦਲੀਲਾਂ ਦੇ ਵਿੱਚ ਦਮ ਆ ਜਾਂ ਫਿਰ ਹਰਚੰਦ ਸਿੰਘ ਭੁੱਲਰ ਸਾਹਿਬ ਦੇ ਕੇਸ ਦੇ ਵਿੱਚ ਦਮ ਹੈਗਾ ਨਾ। ਹੁਣ ਹਾਲਾਂਕਿ ਪਹਿਲਾਂ ਵਿਜੀਲੈਂਸ ਚੰਡੀਗੜ੍ਹ 'ਚ ਵੀ ਆਈ ਸੀ, ਫਿਰ ਮੋਹਾਲੀ 'ਚ ਵੀ ਉਹਨਾਂ ਕੀਤਾ ਹੈਗਾ, ਫਿਰ ਉਸ ਤੋਂ ਬਾਅਦ ਉਹਨਾਂ ਨੇ ਯੂ ਟਰਨ ਲੈ ਲਿਆ ਹੈਗਾ। ਹੁਣ ਹਰਚੰਦ ਸਿੰਘ ਭੁੱਲਰ ਵਾਸਤੇ ਇੱਕੋ ਆਪਸ਼ਨ ਸੀ ਇਹਨੂੰ ਚੈਲੰਜ ਕਰੇ। ਹੁਣ ਸਵਾਲ ਆ ਕਿ ਹੱਲੇ ਤੇ ਚਾਰਜ ਸ਼ੀਟ ਵੀ ਦਾਖਲ ਨਹੀਂ ਹੋਈ ਹੈ ਨਾ। ਹੁਣ ਜਿੱਦਾਂ ਚਾਰਜ ਸ਼ੀਟ ਦਾਖਲ ਹੋ ਗਈ, ਉਹ ਉਸ ਤੋਂ ਬਾਅਦ ਜ਼ਮਾਨਤ ਤੋਂ ਵੀ ਮਿਲ ਜੇ, ਪਰ ਹਾਲੇ ਫਿਰ ਸੀ ਇਹ ਵੀ ਅਦਾਲਤ ਦੇਖੂਗੀ ਵੀ ਪੂਰਾ ਨਹੀਂ ਹੋਇਆ। ਇਹ ਕਹਿੰਦੇ ਨੇ ਵੀ ਚਾਰਜ ਸ਼ੀਟ ਹਾਲੇ ਦਾਖਲ ਨਹੀਂ ਕੀਤੀ, ਇਹਨੂੰ ਪਹਿਲਾਂ ਹੀ ਕੁਐਸ਼ ਕਰਵਾ ਲਓ। ਹੁਣ ਇਹ ਦੇਖਦੇ ਆ ਕਿ ਅਦਾਲਤ ਦੇ ਵਿੱਚ CBI ਦੀਆਂ ਕੀ ਦਲੀਲਾਂ ਰਹਿੰਦੀਆਂ ਨੇ ਔਰ ਭੁੱਲਰ ਸਾਹਿਬ ਦੀਆਂ ਕੀ ਰਹਿੰਦੀਆਂ ਨੇ, ਕਿਹਨੂੰ ਰਾਹਤ ਮਿਲਦੀ ਆ, ਹਰਚੰਦ ਸਿੰਘ ਭੁੱਲਰ ਨੂੰ ਰਾਹਤ ਮਿਲਦੀ ਜਾਂ CBI ਨੂੰ ਝਟਕਾ ਮਿਲਦਾ ਹੈਗਾ। ਹੁਣ ਇਸ ਕੇਸ ਦੇ ਵਿੱਚ ਦੇਖੋ ਕਿੰਨੇ ਉਹ ਕਹਿੰਦੇ ਕਿ ਸਰਹੰਦ ਦੇ ਵਿੱਚ ਕੇਸ ਰਜਿਸਟਰਡ ਸੀ, ਉਹਦੇ ਨਾਲ ਸਾਰਾ ਜੁੜਿਆ ਐਪੀਸੋਡ, ਮੈਨੂੰ ਕਿਵੇਂ ਗ੍ਰਿਫਤਾਰ ਕਰ ਲਿਆ, ਘਟਨਾ ਉੱਥੋਂ ਦੀ ਹੈ ਸਰਹੰਦ ਦੀ, ਚੰਡੀਗੜ੍ਹ 'ਚ ਕਿਵੇਂ ਹੋ ਗਿਆ, ਮੈਨੂੰ ਤਾਂ ਫੜ ਨਹੀਂ ਸਕਦੇ ਸੀ, ਮੇਰੇ ਖਿਲਾਫ ਪਰਚਾ ਨਹੀਂ ਦਰਜ ਕਰ ਸਕਦੇ।
ਐਕਟ ਦੀ ਕਹਿੰਦੇ ਉਹ ਧੱਜੀਆਂ ਨੇ, CBI ਤੇ ਕਰ ਨਹੀਂ ਸਕਦੇ ਕਿਉਂਕਿ CBI ਨੂੰ ਪੰਜਾਬ ਤੋਂ ਅਗੇਤੀ ਮਨਜ਼ੂਰੀ ਲੈਣੀ ਪੈਣੀ ਸੀ, ਇਹਨਾਂ ਤੇ ਲਈ ਨਹੀਂ ਹੈਗੀ। ਹੁਣ ਇਹ ਜਿਹੜੇ ਇਹਨਾਂ ਨੇ ਪੁਆਇੰਟ ਜਾਂ ਦੋਸ਼ ਲਗਾਏ ਨੇ, ਉਹ CBI ਆਪੇ ਕੋਰਟ ਦੇ ਵਿੱਚ ਜਵਾਬ ਦੇਗੀ। ਦੇਖਦੇ ਹਾਂ ਕਿ 26 ਤਰੀਕ ਨੂੰ ਅਦਾਲਤ ਦੇ ਵਿੱਚ ਕੀ ਪਟਾਕੇ ਪੈਂਦੇ ਹੈਗੇ ਨਾ। ਉਹ ਵੱਡੀ ਗੱਲ ਹੈ ਕਿ ਕਿਹੜਾ ਜਿਹੜਾ ਧੜਾ ਵਾ, ਉਹ ਪੱਖ ਜਿਹਦਾ ਵਾ ਭਾਰਾ ਰਹਿੰਦਾ ਹੈਗਾ।
ਪਰ ਪੱਖ ਭਾਰਾ ਤੁਹਾਡੇ ਸਾਹਮਣੇ ਕਿਹਦਾ ਰਹਿ ਸਕਦਾ ਹੈਗਾ? CBI ਨੇ ਆਪਣੀ ਕਾਰਵਾਈ ਕਰਤੀ, ਪੰਜਾਬ ਪੁਲਿਸ ਨੇ ਬਾਅਦ ਵਿੱਚ ਕੀਤੀ, ਸ਼ੋਅ ਕੁਝ ਹੋਰ ਕੀਤਾ। ਜਿਹੜਾ ਕੋਰਟ ਹੈ, ਕੋਰਟ ਕਿਹਨੂੰ ਸਹੀ ਮੰਨ ਸਕਦਾ ਇਸ ਮਸਲੇ ਦੇ ਵਿੱਚ?
ਉਹ ਸਭ ਤੋਂ ਵੱਡੀ ਗੱਲ ਕਿ ਤੇ ਟਾਈਮਿੰਗ ਵਾਲਾ ਤੇ ਚੱਕਰ ਹੈ ਵੀ ਉਹਨਾਂ ਨੇ ਕਿਹਾ ਤਾਂ ਪਹਿਲਾਂ, ਪਰ ਉਹ ਨਾਲ ਇਹ ਵੀ ਹੈਗਾ ਨਾ ਕਿ ਤੁਸੀਂ ਕੀ ਉਸ ਤੋਂ ਪਹਿਲਾਂ ਉਹਨੂੰ ਨੋਟਿਸ ਕੱਢਿਆ ਸੀ? ਤੁਸੀਂ ਛਾਪੇਮਾਰੀ ਕੀਤੀ, CBI ਨੇ ਤੇ 2 ਦਿਨ ਛਾਪੇਮਾਰੀ ਰਿਕਵਰੀ ਕੀਤੀ ਘਰੋਂ, ਤੁਸੀਂ ਕਿੱਥੇ ਗਏ ਸੀ? CBI ਨੇ ਤੇ ਪਟਿਆਲੇ ਵੀ, ਲੁਧਿਆਣੇ ਵੀ 7-8 ਥਾਵਾਂ ਤੇ ਕ੍ਰਿਸ਼ਨ ਦੇ ਘਰ ਵੀ ਗਏ, ਕ੍ਰਿਸ਼ਨ ਦੀ ਬੈਂਕ ਵੀ ਦੇਖ ਕੇ ਆਏ ਨੇ, ਹਰਚੰਦ ਸਿੰਘ ਭੁੱਲਰ ਦੇ ਅਕਾਊਂਟ ਵੀ ਦੇਖੇ, ਖਾਤੇ ਵੀ ਦੇਖੇ, ਲੋਕਰ ਵੀ ਦੇਖੇ, ਸਮਰਾਲੇ ਵੀ ਗਏ, ਬੌਂਦਲੀ ਵੀ ਗਏ, ਦੁਕਾਨਾਂ ਵੀ ਦੇਖੀਆਂ, ਫਲੈਟ ਵੀ ਦੇਖੇ, ਫਾਰਮ ਹਾਊਸ ਵੀ ਦੇਖੇ। ਤੇ ਵਿਜੀਲੈਂਸ ਨੇ ਕੀ ਦੇਖਿਆ ਹੈਗਾ? ਉਹਨਾਂ ਤੇ ਆਪਣੀ ਰਿਕਵਰੀ ਸ਼ੋਅ ਨਹੀਂ ਕੀਤੀ, ਰਿਕਵਰੀ ਦਿਖਾਈ ਨਹੀਂ ਹੈ। ਉਹ ਅਦਾਲਤ ਨੇ ਦੇਖਣਾ ਇਹਦੇ ਮਸਲੇ ਵਿੱਚ ਕਿ CBI ਨੂੰ ਜਿਹੜੀ ਚੁਣੌਤੀ ਦਿੱਤੀ ਆ ਹਰਚੰਦ ਸਿੰਘ ਭੁੱਲਰ ਹੋਣਾਂ ਨੇ, CBI ਉਸ ਚੁਣੌਤੀ ਦਾ ਕਿਵੇਂ ਸਾਹਮਣਾ ਕਰਦੇ ਹੈਗੇ ਨੇ। ਜਿਹੜੀਆਂ ਨੇ ਦਲੀਲਾਂ ਦਿੱਤੀਆਂ ਹੋਣਗੀਆਂ, ਉਹ ਆਪੇ ਜਵਾਬ ਦੇਣਗੇ। CBI ਵੀ ਤੇ ਬੈਠੀ ਆ ਨਾ, CBI ਵੀ ਆਪਣੇ ਵਕੀਲ ਤਿਆਰ ਕਰਕੇ ਬੈਠੀ, ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗਿਆ ਕਿ ਹਰਚੰਦ ਸਿੰਘ ਭੁੱਲਰ ਪਹਿਲਾਂ ਵੀ ਜਾਣਗੇ। ਆਪਾਂ ਵੀ ਪਹਿਲਾਂ ਜ਼ਿਕਰ ਕੀਤਾ ਸੀ ਕਿ ਉਹ ਜਾ ਸਕਦੇ ਨੇ, ਉਹਨਾਂ ਨੇ ਵਕਾਲਤਨਾਮੇ ਤੇ ਦਸਤਖਤ ਕਰਵਾ ਲਏ ਸੀ। ਹਾਈ ਕੋਰਟ ਜਾਣਾ ਹੀ ਚੈਲੰਜ ਕਰਨਗੇ, ਕਿਉਂਕਿ ਚੈਲੰਜ ਕਰਨ ਵਾਸਤੇ ਹੀ ਵਿਜੀਲੈਂਸ ਨੇ ਗਰਾਊਂਡ ਬਣਾਈ ਸੀ, ਉੱਦਾਂ ਗਰਾਊਂਡ ਨਹੀਂ ਸੀ ਬਣਦੀ, ਕਿਉਂਕਿ ਪਰਚਾ ਦਰਜ ਉਹਨਾਂ ਨੇ ਕਰ ਦਿੱਤਾ ਹੈਗਾ ਵੀ ਆਪੇ ਕੋਰਟ ਫਿਰ ਦੇਖੂਗੀ ਯਾਰ ਇੱਕ ਕੇਸ ਆ, ਇੱਕੋ ਜੁਰਮ ਆ ਤੇ ਦੋ ਕਿਵੇਂ FIR ਦਰਜ ਹੋ ਗਈਆਂ। ਇਹ ਤਾਂ ਬੜੀ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਵਿਜੀਲੈਂਸ ਨੇ ਪਰਚਾ ਦਰਜ ਕੀਤਾ ਹੈਗਾ। ਹੁਣ ਸਵਾਲ ਹੈ, ਜੇ 7.5 ਕਰੋੜ ਰੁਪਈਆ ਘਰੋਂ ਮਿਲਿਆ, ਉਹ ਹਰਚੰਦ ਸਿੰਘ ਭੁੱਲਰ ਸਾਹਿਬ ਨੂੰ ਨਹੀਂ ਪਤਾ ਜਾਂ ਕਿਹਦਾ ਵਾ, ਹੋ ਸਕਦਾ ਕਿ ਫਿਰ ਭੁੱਲਰ ਸਾਹਿਬ ਕੋਲ ਬਹੁਤ ਵੱਡੇ ਰਾਜ਼ ਹੋਣ ਵੀ ਜਿਹਦਾ ਹੈ ਉਹਨਾਂ ਨੂੰ ਆਪਣੀ ਭਾਅ ਦੀ ਪਈ ਹੋਈ ਬਣੀ ਹੋਵੇ, ਕਿਉਂਕਿ ਰੌਲਾ ਤੇ ਇਹ ਆ ਕਿ ਇਸ ਕੇਸ ਦੇ ਵਿੱਚ ਕ੍ਰਿਸ਼ਨ ਸ਼ਾਰ ਦਾ ਵੀ ਗਵਾਹ ਸਰਕਾਰੀ ਬਣ ਸਕਦਾ, ਕੁਝ ਵੀ ਹੋ ਸਕਦਾ ਨਾ ਇਸ ਕੇਸ ਦੇ ਵਿੱਚ। ਹਾਲਾਂਕਿ ਚਲੋ 4 ਦਸੰਬਰ ਤੱਕ ਜਿਹੜਾ ਵਾ ਇਹਨਾਂ ਦਾ ਦੋਨਾਂ ਦਾ ਜੁਡੀਸ਼ੀਅਲ ਰਿਮਾਂਡ ਆ, ਫਿਰ 8 ਤਰੀਕ ਨੂੰ ਤਾਂ CBI ਨੇ ਕਹਿ ਦਿੱਤਾ ਕਿ ਇਹਨਾਂ ਦੇ 8 ਖਾਤੇ ਨੇ, ਪੰਜਾਂ ਨੂੰ ਡੀਫਰੀਜ਼ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਹੁਣ ਦੇਖਦੇ ਹਾਂ ਕਿ ਇਸ ਕੇਸ ਦੇ ਵਿੱਚ ਨਵਾਂ ਮੋੜ ਆ ਗਿਆ ਨਾ ਕਿ ਇਹਨਾਂ ਨੇ ਅਦਾਲਤ ਦੇ ਵਿੱਚ ਜਾ ਕੇ ਐਪਲੀਕੇਸ਼ਨ ਦਾਇਰ ਕੀਤੀ ਆ। ਹੁਣ ਦੇਖਦੇ ਹਾਂ ਕਿ 26 ਤਰੀਕ ਨੂੰ ਇਸ ਕੇਸ ਦੇ ਵਿੱਚ ਕੀ ਕੁਝ ਹੁੰਦਾ, ਕਿ ਇਹਨਾਂ ਨੂੰ ਰਾਹਤ ਮਿਲਦੀ ਆ ਜਾਂ CBI ਨੂੰ ਨੋਟਿਸ ਹੁੰਦਾ, ਕਿਉਂਕਿ ਪਹਿਲਾਂ CBI ਨੂੰ ਨੋਟਿਸ ਹੋਏਗਾ ਨਾ, ਉਹ ਨੋਟਿਸ ਦਾ ਜਵਾਬ ਦੇਣਗੇ।
ਉਹ ਸਾਰੇ ਡਾਕੂਮੈਂਟ ਦੱਸਣਗੇ, ਫਿਰ ਦੇਖਦੇ ਹਾਂ ਇਹਦੇ 'ਚ ਕੀ ਨਿਕਲਦਾ ਵੀ ਕਿਹਦਾ ਪਲੜਾ ਭਾਰੀ ਰਹਿੰਦਾ ਤੇ ਕਿਹਨੂੰ ਰਾਹਤ ਮਿਲਦੀ ਹੈਗੀ ਆ। ਇਹਨਾਂ ਨੂੰ ਰਾਹਤ ਮਿਲਦੀ ਹੈ ਜਾਂ CBI ਨੂੰ ਝਟਕਾ ਮਿਲਦਾ। ਇਹ ਤੇ 26 ਤਰੀਕ ਨੂੰ ਪਟਾਕੇ ਪੈਣਗੇ, ਪਤਾ ਲੱਗੂ ਉਦਣ ਕਿ ਅਦਾਲਤ ਦੇ ਵਿੱਚ ਕੀ ਕੁਝ ਹੋਇਆ ਤੇ ਕਿਹਨੂੰ ਰਿਲੀਫ ਮਿਲੀ।